ਇੱਕ ਵਾਰ ਦੀ ਗੱਲ ਹੈ, Guru Ravidass ji ਬਚਪਨ ਤੋਂ ਹੀ ਰੱਬ ਦੀ ਭਗਤੀ ਵਿੱਚ ਲੀਨ ਰਹਿੰਦੇ ਸਨ। ਉਹ ਚਮੜੇ ਦਾ ਕੰਮ ਕਰਕੇ ਆਪਣੀ ਰੋਜੀ ਕਮਾਉਂਦੇ ਸਨ, ਪਰ ਦਿਲ ਹਮੇਸ਼ਾ ਰਾਮ ਰਾਮ ਦੇ ਨਾਮ ਵਿੱਚ ਲੱਗਾ ਰਹਿੰਦਾ ਸੀ। ਇੱਕ ਦਿਨ ਕਾਸੀ ਦੇ ਇੱਕ ਅਮੀਰ ਵਪਾਰੀ ਨੇ ਸੋਚਿਆ ਕਿ ਮੈਂ ਵੇਖਾਂ ਕਿ ਇਹ ਰਵਿਦਾਸ ਕਿਸ ਤਰ੍ਹਾਂ ਰੱਬ ਦਾ ਨਾਮ ਲੈਂਦਾ ਹੈ। ਉਸਨੇ ਗੁਰੂ ਜੀ ਨੂੰ ਇੱਕ ਜੋੜਾ ਨਵੇਂ ਜੁੱਤੇ ਬਣਾਉਣ ਲਈ ਦਿੱਤਾ। ਗੁਰੂ ਜੀ ਨੇ ਬੜੀ ਸਾਫ਼ ਸੁਥਰੀ ਨਿਪਟਤਾ ਨਾਲ ਉਹ ਜੁੱਤੇ ਤਿਆਰ ਕੀਤੇ। ਜਦੋਂ ਵਪਾਰੀ ਵਾਪਸ ਆਇਆ ਤੇ ਜੁੱਤੇ ਵੇਖੇ ਤਾਂ ਹੈਰਾਨ ਰਹਿ ਗਿਆ। ਉਸਨੇ ਦਿਲੋਂ ਸੋਚਿਆ, ਰਵਿਦਾਸ ਸਿਰਫ ਜੁੱਤੇ ਨਹੀਂ ਬਣਾਉਂਦਾ, ਇਹ ਤਾਂ ਹਰ ਕੰਮ ਵਿੱਚ ਰੱਬ ਨੂੰ ਯਾਦ ਕਰਦਾ ਹੈ। ਉਹਨਾਂ ਨੇ ਗੁਰੂ ਜੀ ਨੂੰ ਕਿਹਾ, ਤੁਸੀਂ ਮੇਰਾ ਮਨ ਜਿੱਤ ਲਿਆ ਹੈ। ਹੁਣ ਦੱਸੋ, ਤੁਸੀਂ ਮੇਰੇ ਤੋਂ ਕੀ ਲੈਣਾ ਚਾਹੁੰਦੇ ਹੋ? ਗੁਰੂ ਜੀ ਮੁਸਕਰਾ ਕੇ ਬੋਲੇ, ਮੈਨੂੰ ਤੁਹਾਡੇ ਕੋਲੋਂ ਕੁਝ ਨਹੀਂ ਚਾਹੀਦਾ। ਜੇ ਤੁਸੀਂ ਕੁਝ ਦੇਣਾ ਚਾਹੁੰਦੇ ਹੋ ਤਾਂ ਸਿਰਫ ਇਹ ਵਚਨ ਦਿਓ ਕਿ ਤੁਸੀਂ ਵੀ ਰੱਬ ਦੇ ਨਾਮ ਨਾਲ ਜੁੜ ਕੇ ਜੀਵਨ ਗੁਜ਼ਾਰੋਗੇ। ਵਪਾਰੀ ਦੇ ਦਿਲ ਨੂੰ ਛੋਹ ਲੱਗੀ। ਉਹਨਾਂ ਨੇ ਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤਾ ਤੇ ਗੁਰੂ